ਬਾਕੀ ਇਹ ਤਿੰਨ ਮੈਟਰ ਆ ਸਾਹਮਣੇ ਦੇਖੇ ਸਰ ਪ੍ਰਬੰਧਕੀ ਦਾਰ ਤੇ ਜੋ ਕੰਮਕਾਰ ਆ ਪੁਸ਼ਟੀਆਂ ਵਾ ਕੋਈ ਮਰਵਾਣੀਆਂ ਕਈ ਗੱਲਾਂ ਦੀਆਂ ਕੋਈ ਗੁਰਦੁਆਰਿਆਂ ਦੇ ਸਬੰਧ ਵਿੱਚ ਸਕੂਲਾਂ ਕਾਲਜਾਂ ਦੇ ਸਬੰਧ ਵਿੱਚ ਰੂਟੀਨ ਮੀਟਿੰਗ ਆ ਤੇ ਬਾਕੀ ਤਾਂ ਜੋ ਫਟਕਲ ਐਜੰਡਾ ਉਹ ਤਾਂ ਸੀਨੀਅਰ ਮੀਤ ਪ੍ਰਧਾਨ ਹੋ ਜਿਹੜੇ ਆ ਉਹਨਾਂ ਦੀ ਪਰਵਾਨਗੀ ਦੀ ਨਾਲ ਹੀ ਲੈਂਦੇ ਜਾ ਸਕਦੇ ਪਰ ਲੈ ਪਰਦਾ ਸਾਹ ਪ੍ਰਧਾਨ ਸਾਹ ਵੱਲੋਂ ਮਨਾਂ ਕਰ ਦਿੱਤਾ ਗਿਆ ਇਸਤੀਫਾ ਵਾਪਸ ਨਹੀਂ ਲੈਣਗੇ ਉਹਨਾਂ ਦਾ ਇਹ ਕਹਿਣਾ ਹੈ ਉਹ ਜਿੰਨਾ ਤੁਸੀਂ ਨਸ਼ਰ ਕੀਤਾ ਅਸੀਂ ਸੁਣਿਆ ਤੇ ਪੜਿਆ ਇਹਦੇ ਬਿਨਾ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ ਜੀ ਤੇ ਉਹ ਵੈਸੇ ਕਈ ਵਾਰੀ ਕਹਿ ਚੁੱਕੇ ਆ ਵੀ ਉਹ ਵਾਪਸ ਨਹੀਂ ਲੈਣਗੇ ਉਹ ਕੱਲ ਜੋ ਸਵਾਲ ਪੱਤਰਕਾਰਾਂ ਨੂੰ ਪੁੱਛਿਆ ਗਿਆ ਕਿ ਪ੍ਰੈਸਰ ਵਿੱਚ ਹੋ ਕਿਹਾ ਹਾਂਜੀ ਪ੍ਰੈਸਰ ਵਿੱਚ ਹੋ ਸਾਰਾ ਕੁਝ ਪ੍ਰੈਸ ਕਨਫਰੰਸ ਦਾ ਮਨਰੇਵ ਚ ਨਹੀਂ ਮੈਂ ਇਹ ਨਹੀਂ ਕਹਿ ਸਕਦਾ ਪ੍ਰੈਸ਼ਰ ਚ ਹੋਇਆ ਉਹਨਾਂ ਨੇ ਜਿਹੜਾ ਸਾਹਮਣੇ ਗੱਲ ਆਈ ਹੈ ਤਾਂ ਨੈਤਿਕ ਧਾਰ ਦੀ ਆਈ ਹੈ ਪ੍ਰੈਸ਼ਰ ਮੇਰੇ ਸਾਹਮਣੇ ਕੋਈ ਗੱਲ ਨਹੀਂ ਕਹੀ ਕਿਉਂਕਿ ਮੈਂ ਇਸ ਦੇ ਵਿੱਚ ਕਮੈਂਟ ਕਿਵੇਂ ਕਰਾਂ ਪ੍ਰੈਸ ਸਾਹਿਬ ਨਵੇਂ ਜਾਂ ਕਾਰਜਕਾਰੀ ਪ੍ਰਧਾਨ ਦਾ ਐਲਾਨ ਹੋ ਸਕਦਾ ਹੈ ਚੰਤੀ ਕਮੇਟੀ ਦੇ ਵਿੱਚ ਕਿਉਂਕਿ ਐਸਜੀਪੀਸੀ ਦੇ ਕੋਲੇ ਕੋਈ ਵੀ ਅਜੰਡੇ ਵਿੱਚ ਬਿਲਕੁਲ ਕੁਝ ਨਹੀਂ ਜੀ ਅ ਅਡਜੈਕਟਿਵ ਕੋਲੇ ਅਧਿਕਾਰ ਆ ਹੂੰ ਤਾਂ ਨਵੇਂ ਦਾ ਤਾਂ ਤਾਂ ਹੋਵੇ ਨਾ ਜੇ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ ਹੂੰ ਇਸ ਤੀਬਾ ਪ੍ਰਬੰਧ ਕਰਨ ਤੋਂ ਬਾਅਦ ਉਹਦਾ ਕੋਈ ਵਿਧੀ ਵਿਧਾ ਨਾ 72 ਘੰਟੇ ਦਾ ਨੋਟਿਸ ਆ ਜੋ ਮੈਂ ਤੁਹਾਨੂੰ ਕਹੂਗੀ ਉਹਦੇ ਚ ਗੱਲਾਂ ਵਿਚਾਰੀਆਂ ਜਾਣੀਆਂ ਅੱਜ ਮੈਨੂੰ ਨਹੀਂ ਲੱਗਦਾ ਕੋਈ ਅਸੀ ਗੱਲ ਹੋਊਗੀ ਕੱਲ੍ਹ ਟੋਲ ਕੀਤੀ ਜਾਂਦੀ ਹੈ ਸੋਟਾ ਦਾ ਸਟਾਰਟ ਕਰੀਏ ਨਹੀਂ ਆ ਰਹੀ ਹੈ ਅੱਜ ਕੱਲ੍ਹ ਤੋਂ ਸਾਹਿਬ ਦੀ ਕੁਰਸੀ ਵੀ ਖਾਲੀ ਹੋ ਜਾਂਦੀ ਹੈ ਜੀ ਜਾਣਕਾਰੀ ਹੈ ਹੈਲੋ ਅੱਜ ਛੱਲੇ ਕਰੋ ਦੇਖੋ ਹਾਲਾਤ ਦੇਖ ਕੇ ਨਹੀਂ ਲੱਗਦਾ ਹੂੰ ਤੇ ਜੇ ਕੋਈ ਐਸੀ ਗੱਲ ਕਰਨਗੇ ਤੇ ਦੇਖਾਂਗੇ ਵੀ ਉਹਦੇ ਕਾਰਨ ਕੀ ਆ ਉਹੀ ਗੱਲ ਹੈ ਜੇ ਕਾਰਨ ਇਹਨਾਂ ਦੀ ਰਾਜਨੀਤਿਕ ਸੋਚ ਹੋਈ ਜਾਂ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਹੋਇਆ ਰਾਜਨੀਤਿਕ ਤੌਰ ਤੇ ਕਿ ਉਹਦਾ ਡਟ ਕੇ ਵਿਰੋਧ ਕਰਾਂਗੇ ਖੰਡਾ ਖੜਕਾਵਾਗੇ ਜਿਹਨੂੰ ਸੰਭਰ ਲੱਗਦਾ ਜਿਵੇਂ ਮੈਂ ਕਿਹਾ ਮੇਰਾ ਬੈਗ ਰੱਤਿਆ ਹੈ ਅੱਜ ਕੱਪੜੇ ਮੇਰੇ ਪੂਰੇ ਬੈਗ ਆ ਜੀ ਇਹ ਕਿਉਂ ਗੱਲ ਕਹੀ ਹੋਗੀ ਅੱਜ ਫਿਰ ਹੋਇਆ ਹੋਗਾ ਤਾਂ ਕੋਈ ਬਧੀਆ ਜਿਹਦਾ ਸਾਬ ਗੱਲ ਕਹਿ ਸਕਦੇ ਆ ਮੇਰੀ ਈ ਔਕਾਤ ਨਹੀਂ ਵੀ ਮੈਂ ਉਹਨਾਂ ਦੀ ਗੱਲ ਕਹੀ ਤੇ ਕੁਮੈਂਟ ਕਰ ਪਰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਪ੍ਰਧਾਨ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੋਗੇ ਇਤਨਾ ਡਿਵਲਪਮੈਂਟ ਮੰਗ ਰਿਹਾ ਅਰਧਾਨ ਸਾਹਿਬ ਨੂੰ ਪੀ ਦਾ ਵੀ ਸਾਲ ਪੂਰਾ ਕਰਨ ਤੇ ਆ ਕੇ ਜੋਨਰ ਦੀ ਜੁਬਿਲੀ ਆਨ ਬੋਲ ਤੁਸੀਂ ਕੋਈ ਅਪੀਲ ਕਰੋਗੇ ਕੱਲ ਉਹਨਾਂ ਦੇ ਉਹ ਖਲੋ ਜਾ ਖਲੋ ਜਾ ਯਾਰ ਜੀ ਉਹਨਾਂ ਦੇ ਫੈਸਲੇ ਨੂੰ ਕੋਈ ਵੇਖਦੇ ਹੂ ਆ ਗੱਲਾ